ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਗੁਰਸਾਹਿਬ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਅੱਠ ਨਗ ਗਾਵਾਂ ਦੇ ਵਿੱਚ ਦਿਖਾਵਾਂਗੇ। ਡਿਟੇਲ ਇਹਨਾਂ ਪਸ਼ੂਆਂ ਦੀ ਦੋਸਤੋ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਆਓ ਵੀਰ ਨਾਲ ਕਰਕੇ ਗੱਲਬਾਤ ਆਪਾਂ ਡਿਟੇਲ ਇਹਨਾਂ ਪਸ਼ੂਆਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਡਾਕਟਰ ਸਾਹਿਬ ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ ਜੀ।
ਐਡਰੈਸ ਬੋਲ ਦਈਏ ਆਪਣਾ।
ਐਡਰੈਸ ਆਪਣਾ ਜੀ ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂਜੀ, ਫੋਨ ਨੰਬਰ ਤੇ ਨਾਮ ਦੱਸ ਦਿਓ।
ਫੋਨ ਨੰਬਰ ਆਪਣਾ ਜੀ ਚੁਰਾਸੀ ਤਿੰਨ ਉਨਾਸੀ ਤੇਤੀ ਪੰਜ ਉਣੰਜਾ, ਚੁਰਾਸੀ ਤਿੰਨ ਉਨਾਸੀ ਤੇਤੀ ਪੰਜ ਉਣੰਜਾ ਜੀ।
ਠੀਕ ਹੈ ਜੀ। ਅੱਜ ਡਾਕਟਰ ਸਾਹਿਬ ਆਪਣੇ ਕੋਲ ਟੋਟਲ ਅੱਠ ਨਗ ਹੈ, ਚਾਰ ਗੱਭਣਾਂ ਹੈ ਨਾ।
ਅੱਠ ਵੈੜਾਂ, ਚਾਰ ਸੂਈਆਂ ਤੇ ਚਾਰ ਗੱਭਣਾਂ।
ਤੇ ਸ਼ੁਰੂ,
ਤਿੰਨ ਆਪਣੇ ਕੋਲੇ ਜਰਸੀਆਂ ਏ ਤੇ ਬਾਕੀ ਪੰਜ ਵੈੜਾਂ ਐਚ ਐਫ ਕਰੋਸ।
ਠੀਕ ਹੈ ਜੀ। ਤੇ ਸ਼ੁਰੂ ਕਰ ਲਈਏ ਆਪਾਂ ਇਸ ਜਰਸੀ ਗਾਂ ਤੋਂ ਪਹਿਲਾਂ।
ਇਹ ਦੋ ਦੰਦ ਆ ਤੇ ਸੋਲਾਂ ਲੀਟਰ ਬੌਲੇ ਤੋਂ ਸਟਾਰਟਿੰਗ ਕੀਤੀ ਆ ਜੀ।
ਅੱਛਾ ਜੀ, ਸੂਆ ਕਿੰਨਵਾਂ ਸੂਈ ਜੀ?
ਇਹ ਪਲੂਣ ਹੈ ਜੀ, ਦੋ ਦੰਦ ਹੀ ਆ।
ਅੱਛਾ, ਪਲੂਣ ਵੱਛੀ ਹੈ। ਲਓ ਜੀ, ਤੇ ਬੱਚਾ ਕੀ ਦਿੱਤਾ ਨੇ?
ਵੱਛੀ ਆ ਜੀ, ਪਿਓਰ ਜਰਸੀ ਵੱਛੀ।
ਲਓ ਦੋਸਤੋ, ਬੱਚਾ ਵੀ ਇਹਨੇ ਵੱਛੀ ਦਿੱਤੀ ਜੇ, ਪਲੂਣ ਵੱਛੀ ਦੋਸਤੋ ਸੂਈ ਹੈ।
ਵੱਛੀ ਵੀ ਆਪਾਂ ਵਿਖਾਵਾਂਗੇ ਜੀ।
ਸੋਲਾਂ ਲੀਟਰ ਬੋਲੇ ਤੋਂ ਜਿਹੜੀ ਇਹਨੇ ਕਰਮਾਈ ਨੇ ਸਟਾਰਟਿੰਗ ਕੀਤੀ ਹੈ। ਹਾਂ ਲਓ ਜੀ, ਕਰੋ ਚੈੱਕ ਦੋਸਤੋ, ਨਗੀਨਾ ਹੈ ਕਿ।
ਇਹ ਜਰਸੀ ਵੱਛੀ ਪਾਈ ਜੇ ਇਹਨੇ ਫਿਰ ਬੜੀ ਵਧੀਆ ਪਿਓਰ ਜਰਸੀ ਵੱਛੀ ਪਾਤੀ ਹੈ।
ਲਓ ਜੀ, ਆਹ ਲਓ ਦੋਸਤੋ, ਵੱਛੀ ਚੈੱਕ ਕਰੋ ਜੀ, ਆਹ ਬੈਠੀ ਹੈ ਵੱਛੀ। ਲਓ ਜੀ, ਕਰੋ ਚੈੱਕ ਦੋਸਤੋ, ਬਹੁਤ ਜ਼ਿਆਦਾ ਖੂਬਸੂਰਤ ਵੱਛੀ ਹੈ, ਬਹੁਤ ਜ਼ਿਆਦਾ ਬਿਊਟੀ ਦੀ ਗਾਂ ਦੀ। ਅੱਛਾ ਡਾਕਟਰ ਸਾਹਿਬ, ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਇਹ ਜੀ ਪਰਸੋਂ ਸੂਈ ਹੈ।
ਪਰਸੋਂ ਸੂਈ।
ਹਾਂਜੀ,
ਠੀਕ ਹੈ ਜੀ। ਤੇ ਮੁੱਲ ਇਹਦਾ ਕੀ ਕਰਨਾ ਹੈ?
ਮੁੱਲ ਜੀ ਫੋਨ ਤੇ ਕਰਾਂਗੇ।
ਮੁੱਲ ਮੁੱਲ ਫੋਨ ਤੇ?
ਹਾਂਜੀ,
ਠੀਕ ਹੈ ਜੀ। ਹਾਂਜੀ ਡਾਕਟਰ ਸਾਹਿਬ, ਸ਼ੁਰੂ ਕਰੀਏ ਇਹ ਤੋਂ ਆਪਾਂ ਦੱਸੀਏ ਡਿਟੇਲ ਇਸ ਗਾਂ ਦੀ।
ਇਹ ਜੀ ਗੱਭਣਿਆ ਵੈੜ ਤਿਆਰੀ ਦੇ ਵਿੱਚ ਹੀ ਦਿਖਣੀ ਦੀ ਆ ਤੇ ਦੂਜਾ ਸੂਆ ਸੂਣਾ।
ਅੱਛਾ, ਸੂਆ ਕਿੰਨਾ ਸੂਣੀ? ਅੱਛਾ ਜੀ,
ਪਹਿਲਾਂ ਦਾ ਜਿਹੜਾ ਰਿਕਾਰਡ ਉਹ ਬੱਤੀ ਤੀਹ ਬੱਤੀ ਲੀਟਰ ਦਾ ਰਿਹਾ ਜੀ। ਬਹੁਤ ਚੰਗੇ ਰਿਕਾਰਡ ਦੀ ਵੈੜ ਆ ਜੀ ਤੇ ਬਹੁਤ ਬਰੀਕ ਚਮੜੀ ਦੀ ਆ।
ਠੀਕ ਹੈ ਜੀ, ਠੀਕ ਹੈ ਜੀ,
ਇਹ ਆਪ ਹੀ ਦੱਸੂਗੀ ਵੈੜ ਤੁਹਾਨੂੰ ਵੀ ਮੈਂ ਹੈਗੀ ਆ ਜੀ।
ਠੀਕ ਹੈ। ਲਓ ਦੋਸਤੋ, ਇਹਦੀ ਬਿਊਟੀ ਕਰੋ ਚੈੱਕ ਜੀ।
ਬਿਊਟੀ ਵੇਖੋ ਜੀ, ਇਹਦੇ ਮੇਲਾ ਲੰਘਾ ਪੀਡੀਐਫ ਵਾਲਾ ਨਹੀਂ ਤਾਂ ਆਪਾਂ ਮੇਲੇ ਹੀ ਖੜਦੀ ਬਿਊਟੀ ਦੇ ਵਿੱਚ।
ਠੀਕ ਹੈ ਜੀ।
ਲਓ ਜੀ ਦੋਸਤੋ, ਕਰੋ ਚੈੱਕ, ਅਡਰ ਕੁਆਲਿਟੀ ਦੀ ਕਰੋ ਚੈੱਕ ਕਰਵਾਈ ਨੇ ਦੋਸਤੋ, ਕਿੰਨਾ ਸੋਹਣਾ ਅਡਰ ਤਿਆਰ ਕੀਤਾ ਤੇ ਮਿਲਕ ਵੈਨਸ ਜਿਹੜੀ ਤੁਹਾਨੂੰ ਵਿਖਾਉਣਾ ਜੀ। ਲਓ ਜੀ,
ਅੱਜ ਜਿੰਨੇ ਵਿਖਾਉਣੇ ਨਾ ਸਾਰੇ ਨਗੀਨੇ ਵਿਖਾਉਣੇ ਆ।
ਨਗੀਨੇ ਹੀ ਆ ਦੋਸਤੋ, ਟੌਪ ਕਲਾਸ ਸਾਰੀਆਂ ਗਾਵਾਂ ਦੇ ਦੇਖੋ।
ਆਪਾਂ ਘਰੇ ਹੀ ਵਿਸਾਖੀ ਲਾਉਣੀ ਆ।
ਠੀਕ ਹੈ ਜੀ, ਠੀਕ ਹੈ ਜੀ, ਵਧੀਆ ਗੱਲ ਹੈ ਜੀ, ਵਧੀਆ ਗੱਲ।
ਪਿਛਲੀ ਵਾਰ ਵਾਂਗੂ ਘਰੇ ਹੀ ਮੇਲੇ ਲਾਵਾਂਗੇ।
ਲਓ ਜੀ, ਕਰੋ ਚੈੱਕ ਦੋਸਤੋ।
ਐਤਕੀ ਵੀਹ ਵੱਛੀਆਂ ਬੰਨ੍ਹਣੀਆਂ ਘਰੇ ਹੀ ਵਿਸਾਖੀ ਤੇ, ਮੰਡੀ 'ਚ ਨਹੀਂ ਖੜਨੀਆਂ, ਇੱਥੇ ਹੀ ਵੇਚਾਂਗੇ।
ਅੱਛਾ ਜੀ,
ਮਹਾਰਾਜ ਸੁੱਖ ਰੱਖੇ।
ਠੀਕ ਹੈ ਜੀ। ਸਭਰਾਵਾਂ ਦੀ ਵਿਸਾਖੀ ਦੀ ਮਸ਼ਹੂਰ ਕਰਾਂਗੇ, ਹੈ ਨਾ?
ਕਰਾਂਗੇ ਜੀ, ਕਰਾਂਗੇ।
ਠੀਕ ਹੈ ਜੀ। ਤੇ ਡਾਕਟਰ ਸਾਹਿਬ, ਇਹਦਾ ਮੁੱਲ?
ਮੁੱਲ ਜੀ ਇੱਕ ਲੱਖ ਲੱਖ ਤੇ ਦਸ ਹਜ਼ਾਰ।
ਇੱਕ ਲੱਖ ਦਸ ਹਜ਼ਾਰ।
ਹਾਂਜੀ ਹਾਂਜੀ, ਬਸ ਜਾਇਜ਼ ਹੀ ਮੁੱਲ, ਫਿਕਸ ਮੁੱਲ ਹੈ ਜੀ।
ਤੇ ਕਿੰਨਾ ਕੁ ਮਾਨਤਾਨ ਹੋ ਸਕਦਾ? ਫਿਕਸ ਮੁੱਲ ਹੀ ਹੈ।
ਹਾਂਜੀ, ਇਹੋ ਜਿਹੀਆਂ ਵੱਛੀਆਂ ਨਾ, ਵੈਸੇ ਤੁਹਾਨੂੰ ਵੀ ਪਤਾ, ਚਲੋ ਕਹਿਣ ਵਾਲੀਆਂ ਗੱਲਾਂ ਨਹੀਂ, ਇੱਕ ਤੀਹ, ਇੱਕ ਪੈਂਤੀ, ਇੱਕ ਚਾਲੀ ਦੇ ਵੇਚ ਸਕਦੇ ਆ, ਪਰ ਆਪਾਂ ਕੋਈ ਨਹੀਂ ਆ, ਜਾਇਜ਼ ਲਈ ਦੇ ਭਾਅ ਨਾਲ ਦੇ ਦਿੰਦੇ ਆ ਜੀ।
ਲਓ ਜੀ ਦੋਸਤੋ, ਹਾਂਜੀ ਹਾਂਜੀ ਹਾਂਜੀ, ਠੀਕ ਹੈ। ਲਓ ਦੋਸਤੋ, ਫਿਕਸ ਰੇਟ ਦਾ ਇੱਕ ਲੱਖ ਦਸ ਹਜ਼ਾਰ ਰੁਪਇਆ, ਜਿਹ 'ਚੋਂ ਥੋੜਾ ਬੜਾ ਕੋਈ ਛੋਟ ਛੱਪਾ ਮਾਨਤਾਨ ਮੌਕੇ ਤੇ।
ਖੁਸ਼ੀ ਨਾਲ ਕਰ ਦਾਂਗੇ, ਦੂਰੋਂ ਆਊਗਾ ਕੋਈ ਵੀਰ ਭੈਣ ਭਰਾ, ਆਪਾਂ ਕੋਈ ਨਹੀਂ ਮਾਣ ਕਰਾਂਗੇ।
ਹਾਂਜੀ, ਤੇ ਦੱਸੀ ਡਾਕਟਰ ਸਾਹਿਬ ਇਹਦੇ ਬਾਰੇ।
ਇਹ ਖਹਿਰਾ ਸਾਹਿਬ ਚੌਗੀ ਵੱਛੀ ਆ ਜੀ, ਚਾਰੇ ਦੰਦ ਜੀ।
ਅੱਛਾ ਜੀ।
ਹਾਈਟ ਵੇਖ ਲਓ ਮੇਰੀ ਕਿੱਡੀ ਦਾ, ਹਾਈਟ ਕਿੱਡੀ ਇਹਦੀ ਵੱਛੀ ਦੀ।
ਲਓ ਜੀ ਦੋਸਤੋ, ਦੂਜੇ ਪਾਸੇ ਵੀਰ ਖਲੋਤਾ ਨਹੀਂ ਦਿਖਦਾ ਤੁਹਾਨੂੰ।
ਤੇ ਮਾਂ ਦਾ ਰਿਕਾਰਡ ਬੜਾ ਚੰਗਾ ਸੀ, ਚਾਲੀ ਪਲੱਸ ਸੀ ਜਿਹੜੀ ਇਹ ਵੈੜ ਆ।
ਅੱਛਾ ਜੀ, ਇਹ ਕਿੰਨਵਾਂ ਸੂਆ ਸੂਣੀ ਹੈ?
ਪਲੂਣ ਆ ਜੀ, ਚੌਗੀ ਆ ਇਹਦੇ।
ਅੱਛਾ, ਪਲੂਣ ਹੈ ਜੀ, ਚਾਰ ਦੰਦ ਦੋਸਤੋ, ਪਹਿਲਾ ਸੂਆ ਸੂਣੀ ਹੈ।
ਇਹ ਵੈੜ ਦੀਆਂ ਕਿਆ ਬਾਤਾਂ ਜੀ, ਹਾਈਟ ਵੇਖੋ ਤੇ ਸਟਰਕਚਰ ਵੇਖੋ ਕਿੱਡਾ ਵਧੀਆ ਜੀ।
ਲਓ ਜੀ ਦੋਸਤੋ, ਕਰੋ ਚੈੱਕ। ਕਿੰਨਾ ਕੁ ਟਾਈਮ ਲੱਗ ਜੂ ਸੂਣ ਦੇ ਵਿੱਚ?
ਤੇ ਵੇਖੋ ਜੀ ਤਿਆਰੀ ਦੇ ਵਿੱਚ ਹੀ ਆ, ਵੈਸੇ ਤਾਂ ਇਹਨੇ ਤਰੀਕ ਦੇ ਹਿਸਾਬ ਨਾਲ ਚਾਰ ਪੰਜ ਦਿਨ ਕੱਚੀ ਆ।
ਅੱਛਾ ਜੀ,
ਬਾਕੀ ਤੁਹਾਨੂੰ ਪਤਾ ਸਫ਼ਰ ਦੇ ਨਾਲ ਜਦੋਂ ਡੰਗਰ ਦੂਰੋਂ ਆਉਂਦਾ ਤੇ ਸੂ ਪੈਂਦਾ ਜੀ, ਵੈਸੇ ਤੇ ਨਹੀਂ ਸੂੰਦੀ, ਟੇਗੀ ਆ, ਕੱਲ ਦੀਆਂ ਆਈਆਂ ਵਾ।
ਹਾਂਜੀ ਹਾਂਜੀ।
ਤੇ ਬਾਕੀ ਭਲੀ ਸਾਂਭੀ, ਪਿੱਠ ਪੁਣਾ ਵੇਖੋ ਕਿੰਨਾ ਚੌੜਾ ਉੱਤੋਂ, ਢਾਈ ਦੋ ਢਾਈ ਫੁੱਟ ਦੇ ਪਿੱਠ ਪੁਣਾ ਹੀ ਚੌੜਾ ਏ।
ਲਓ ਜੀ ਦੋਸਤੋ, ਆ ਤੁਸੀਂ ਚੈੱਕ ਕਰੋ।
ਲੰਬਾਈ ਦੀ ਗੱਲ ਕਰੀਏ ਤਾਂ ਸੱਤ ਫੁੱਟ ਤੋਂ ਲੰਮੀ ਆ ਤੇ ਕੱਲੀ ਆਊ ਗੱਡੀ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ, ਆਹ ਕਰੋ ਚੈੱਕ ਜੀ, ਲੈਂਥ ਦੀ ਕਰੋ।
ਤੇ ਫੇਸ ਕੁਆਲਿਟੀ ਵੇਖੋ ਜੀ ਫਿਰ ਇਹਦੀ ਕਿਹੜੀ ਲੱਗੀ, ਬਰੀਡ ਦੀ ਪਿਓਰ ਐਚ ਐਫ ਤੇ ਚੌਗੀ ਵੱਛੀ।
ਲਓ ਜੀ, ਕਰੋ। ਠੀਕ ਹੈ ਜੀ।
ਇਹੋ ਜਿਹੇ ਨਗੀਨੇ ਜੀ ਬਹੁਤ ਘੱਟ ਮਿਲਦੇ ਆ ਤੇ ਘੱਟ ਹੀ ਆਉਂਦੇ ਫਾਰਮਾਂ ਦੇ ਵਿੱਚ, ਇਹ ਸਿਰਫ ਬੁਰਜ ਮਿਲਕ ਫਾਰਮ ਦੇ ਵਿੱਚ ਹੀ ਆਉਂਦੇ ਆ ਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਲਓ ਦੋਸਤੋ, ਇਹਦੀ ਤੁਸੀਂ ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ, ਆ ਗਾਰਡ ਵੀ ਤੇ ਪਛਾੜ ਵੀ ਦੋਸਤੋ। ਦੋਸਤੋ, ਸੂਤ ਆ ਕਿਹਦਾ ਅਡਰ ਵੇਖੋ ਲੱਗਾ ਹੋਇਆ ਹੈ ਬਿਲਕੁਲ।
ਇਹ ਤਾਂ ਕਰਮਾਂ ਵਾਲੀ, ਮਹਾਰਾਜ ਦੀ ਉਮਰ ਲੰਮੀ ਕਰੇ, ਇਹ ਜਿੱਦਣ ਤਿਆਰੀ ਚ ਆਉਣੀ ਦੱਸੂਗੀ ਆਪਣਾ ਆਪ ਵੀ ਮੈਂ ਹੈਗੀ ਆ।
ਠੀਕ ਹੈ ਜੀ।
ਹਾਂਜੀ, ਮੁੱਲ ਜੀ ਇੱਕ ਲੱਖ ਤੇ ਵੀਹ ਹਜ਼ਾਰ ਰੁਪਏ।
ਤੇ ਡਾਕਟਰ ਸਾਹਿਬ, ਇਹਦਾ ਮੁੱਲ? ਇੱਕ ਲੱਖ ਵੀਹ ਹਜ਼ਾਰ ਰੁਪਇਆ ਫਿਕਸ ਰੇਟ।
ਹਾਂਜੀ, ਕਰ ਦਾਂਗੇ, ਮਾਨਤਾਨ ਕਰਾਂਗੇ ਜੀ ਜਿਹੜਾ ਉਹ।
ਠੀਕ ਹੈ ਜੀ। ਤੇ ਇਹਦੇ ਅੱਗੇ ਜਿਹੜੀ ਬੱਧੀ ਹੈ?
ਇਹ ਵੀ ਬੜੀ ਕੁਆਲਿਟੀ ਦੰਦਾਂ ਦੇ ਵਿੱਚ, ਇਹ ਛਿੱਗੀ ਵੈੜ ਤੇ ਗੱਭਣ, ਇਹਦੇ ਅੱਠ ਦਿਨ ਬਾਕੀ ਤਰੀਕ ਬਾਰ ਦੇ ਹਿਸਾਬ ਨਾਲ।
ਹਾਂਜੀ, ਅੱਛਾ ਜੀ, ਸੂਆ ਕਿੰਨਾ ਸੁਣੀ?
ਪਲੂਣ ਹੀ ਸੂਣੀ ਆ ਜੀ।
ਇਹ ਵੀ ਪਲੂਣੀ ਜੀ।
ਹਾਂਜੀ ਹਾਂਜੀ,
ਲਓ ਜੀ ਦੋਸਤੋ, ਇਹ ਛੇ ਦੰਦ ਪਲੂਣ ਵੱਛੀ ਹੈ ਦੋਸਤੋ।
ਤੇ ਢਾਂਚਾ ਵੇਖੋ ਜੀ, ਬਹੁਤ ਵਧੀਆ ਥਣ ਲੱਗਾ, ਹੱਥੀ ਮੁੱਠੀ ਥਣ, ਕੁਆਲਿਟੀ ਚੰਗੀ ਆ।
ਲਓ ਜੀ, ਕਰੋ ਕਰੋ ਚੈੱਕ ਜੀ ਦੋਸਤੋ, ਇੱਕ ਤੋਂ ਇੱਕ ਟੌਪ ਕਲਾਸ ਗਾਵਾਂ ਜੀ।
ਇਹ ਜਿਹੜੀ ਵੈੜ ਵੇਖੋਗੇ, ਇੱਕ ਵੇਖੋਗੇ ਦੂਜੀ ਭੁੱਲੋਗੇ, ਦੂਜੀ ਵੇਖੋਗੇ ਤੀਜੀ ਭੁੱਲੋਗੇ।
ਠੀਕ ਹੈ ਜੀ।
ਬੜਾ ਵਧੀਆ ਨਗੀਨਾ ਜੀ।
ਦੋਸਤੋ, ਥਣਾਂ ਦੀ ਸਪੇਸ ਤੁਸੀਂ ਚੈੱਕ ਕਰੋ ਜੀ।
ਇਹਨੂੰ ਰੱਸੀ ਨਹੀਂ ਪਾਈ ਉਹਨਾਂ, ਰੱਸੀ ਦਾ ਆਪਾਂ ਆ ਕੇ ਪਾਈ ਆਪਣੇ ਫਾਰਮ ਦੇ ਵਿੱਚ।
ਅੱਛਾ ਜੀ, ਫਾਰਮ ਚੋਂ ਆਈ ਹੈ। ਠੀਕ ਹੈ ਜੀ।
ਵੇਖ ਲਓ ਜੀ, ਬਾਕੀ ਬਾਡੀ ਸਟਰਕਚਰ ਕਿੱਡਾ ਸੋਹਣਾ ਲੱਗਾ ਜੀ। ਥਣ ਵੇਖੋ ਫਿਰ ਬੇਕਮਾਲ ਸੋਹਣੇ।
ਲਓ ਜੀ ਦੋਸਤੋ, ਕਰੋ
ਜਿੱਦਣ ਇਹਨੇ ਤਿਆਰੀ ਕਰਨੀ ਉਹਦੇ ਦੇਖੀ ਹੋਰ ਨਹੀਂ ਆ।
ਲਓ ਜੀ ਦੀ ਫੇਸ ਕੁਆਲਿਟੀ ਬਿਊਟੀ ਕਰੋ ਚੈੱਕ ਜੀ।
ਬਹੁਤ ਸੋਹਣੇ ਢਾਂਚੇ ਤੇ ਬਹੁਤ ਸੋਹਣੀ ਬਰੀਡ ਤੇ ਬਹੁਤ ਸੋਹਣੀ ਕੁਆਲਿਟੀ ਦੇ ਵਿੱਚ।
ਸਟ੍ਰੈਚਰ ਦੋਸਤੋ ਤੁਸੀਂ ਇਹਦਾ ਖਲੋਰੀ ਦਾ ਚੈੱਕ ਕਰ ਸਕਦੇ ਹੋ ਦੋਸਤੋ। ਬਾਕੀ ਜਿਹੜੀ ਇਹਦੀਆਂ ਪ੍ਰਿੰਟ ਇਹਦਾ ਗਾਂ ਦਾ ਵੇਖੋ। ਕੀ ਮੁੱਲ ਕਰਨਾ ਡਾਕਟਰ ਸਾਹਿਬ ਦਾ?
ਇਹ ਜੀ ਇੱਕ ਦਸ ਦੀ ਦੇ ਦਾਂਗੇ,
ਇੱਕ ਦਸ ਜਿਹਦੇ ਮਾਨਤਾਨ ਥੋੜਾ ਬੜਾ ਹੋਊ।
ਕਰਾਂਗੇ ਜੀ, ਕਰਾਂਗੇ।
ਠੀਕ ਹੈ ਜੀ। ਜਰਸੀ ਬਾਰੇ ਦੱਸੀਏ।
ਇਹ ਜੀ ਇਸ ਵਕਤ ਸਤਾਰਾਂ ਲੀਟਰ ਅਠਾਰਾਂ ਲੀਟਰ ਬੋਲੇ ਤੋਂ, ਤੇ ਮਗਰ ਜਿਹੜਾ ਨਗੀਨਾ ਉਹ ਵੱਖਰਾ ਹੀ ਹੈ, ਦੇਖੂਗਾ ਤੁਹਾਨੂੰ ਸਮੋਲ ਕੰਨ ਤੇ ਪਿਓਰ ਜਰਸੀ ਸੈਗ ਦੀ ਵੱਛੀ ਹੈ।
ਲਓ ਜੀ, ਲਓ ਜੀ,
ਤੇ ਜਿਹੜਾ ਘਰ ਵਾਲਿਆਂ ਦੇ ਕਹਿਣ ਦੇ ਮੁਤਾਬਕ ਪੱਚੀ ਲੀਟਰ ਇਹਨੇ ਪਿਛਲੇ ਸੂਏ ਦੁੱਧ ਕੱਢਿਆ ਸੀ।
ਪਹਿਲੇ ਸੂਏ। ਅੱਛਾ, ਹੁਣ ਦੂਜਾ ਸੂਆ ਸੂਈ।
ਹਾਂਜੀ, ਆਪੋ ਆਪਣੀ ਸਮਝ ਲਾ ਲੇ ਕੋਈ ਵੀਰ ਭੈਣ ਭਰਾ।
ਲਓ ਜੀ ਦੋਸਤੋ, ਚੈੱਕ ਕਰੋ, ਕਰੋ ਚੈੱਕ ਜੀ ਦੋਸਤੋ। ਇਹ ਵੀ ਦੋਸਤੋ ਬੜੀ ਜ਼ਬਰਦਸਤ ਗਾਂ ਵਾ।
ਥਣ ਲੇਵਾ ਵੇਖੋ,
ਲਓ ਜੀ ਦੋਸਤੋ, ਕਰੋ ਚੈੱਕ ਜੀ।
ਇਹ ਮਾਰਨਿੰਗ ਚਵਾਈ ਹੋਣ ਵਾਲੀ ਆ।
ਠੀਕ ਹੈ ਜੀ।
ਹਾਂਜੀ,
ਅਜੇ ਦੋਸਤੋ ਚੁਆਈ ਇਹਨਾਂ ਗਾਵਾਂ ਦੀ ਹੋਣ ਵਾਲੀ ਹੈ। ਲਓ ਜੀ, ਇਹ ਦੋਸਤੋ ਜਰਸੀ ਸੂਆ ਦੂਜਾ ਸੂਈ ਜੀ, ਤੇ ਬੱਚਾ ਜਿਹੜਾ ਦਿੱਤਾ ਦੋਸਤੋ ਨੇ ਇੰਪੋਰਟਡ ਸੀਮਨ ਦੀ ਵੱਛੀ ਇਹਦੇ ਮਗਰ।
ਬਹੁਤ ਚੰਗੀ ਕੁਆਲਿਟੀ, ਜਿਹਨੂੰ ਵੀਰ ਨੂੰ ਕਦਰ ਹੈ ਨਾ ਵੱਛੀ ਦੀ ਪਰਖਿਆ, ਇਹ ਏਡਾ ਵਧੀਆ ਸੀਮਨ ਵੀ ਦਸ ਹਜ਼ਾਰ ਦੀ ਵੱਛੀ ਆਪਾਂ ਰੱਖ ਲਾਂਗੇ।
ਹਾਂਜੀ ਹਾਂਜੀ, ਲਓ ਜੀ, ਆ ਕਰੋ ਚੈੱਕ। ਇਹ ਡਾਕਟਰ ਸਾਹਿਬ ਕਿਹੜਾ ਸੀਮਨ ਦੱਸਿਆ? ਸੈਕਸ ਸੀਮਨ, ਸੈਕਸ ਸੀਮਨ।
ਸੈਗ ਸੈਗ
ਇਹਦਾ ਮੁੱਲ
ਇਹ ਜੀ ਆਪਾਂ ਨੱਬੇ ਦੀ ਦੇ
ਨੱਬੇ ਹਜ਼ਾਰ। ਠੀਕ ਹੈ ਜੀ। ਲਓ ਦੋਸਤੋ, ਮੁੱਲ ਇਹਦਾ ਨੱਬੇ ਹਜ਼ਾਰ ਜਿੱਥੇ ਤੁਹਾਡਾ ਅੱਗੇ ਆਇਆਂ ਦਾ ਛੋੜ ਛੱਪਾ ਮਾਨਤਾ ਮੌਕੇ ਤੇ ਥੋੜਾ ਬੜਾ ਚੱਲੂ।
ਕਰਾਂਗੇ ਜੀ, ਕਰਾਂਗੇ ਵੀਰ ਭੈਣ ਭਰਾਵਾਂ ਦਾ ਆਪਾਂ।
ਤੇ ਜਿਹੜੀ ਇਹ ਜਰਸੀ ਡਾਕਟਰ ਸਾਹਿਬ ਇਹਦੀ ਦੱਸੀ ਡਿਟੇਲ।
ਇਹਦੀ ਬਿਊਟੀ ਵੇਖੋ ਜੀ, ਇਹ ਗੱਭਣ ਵੱਛੀ ਆ, ਬਹੁਤ ਚੰਗੀ ਕੁਆਲਿਟੀ ਦੀ।
ਲਓ ਜੀ, ਕਰੋ ਚੈੱਕ। ਸੁਬਹ ਕਿੰਨਾ ਸੁਣੀ ਜੀ?
ਓਏ ਯਾਰ, ਇਹ ਕਿੱਧਰ ਦੇਖਣ ਜੀ, ਸੋਹਣੀ ਆ ਜੀ।
ਲਓ ਜੀ, ਸੁਬਹ ਦੂਜਾ ਸੁਬਹ ਸੁਣੀ ਹੈ ਜੀ। ਤਿਆਰੀ ਦੋਸਤੋ ਇਹਨੇ ਵੀ ਕਰਮਾਈ ਨੇ ਸੋਹਣੀ ਕੀਤੀ ਹੈ। ਅਜੇ ਟਾਈਮ ਪਿਆ ਵਾ ਸੂਣ ਦੇ ਵਿੱਚ। ਲਓ ਜੀ,
ਇਹ ਤੋਂ ਆਪਾਂ ਚੰਗੇ ਬੱਚੇ ਲੈ ਸਕਦੇ ਹਾਂ। ਜਰਸੀ ਦੀ ਗੱਲ ਕਰੀਏ ਤੇ ਇਹਦੀ ਬਿਊਟੀ ਵੇਖੋ ਜੀ ਕਿੱਡੀ ਵਧੀਆ, ਇਹ ਬੱਚੇ ਚੰਗੇ ਪਾਊਗੀ ਜੇ ਆਪਾਂ ਚੰਗੇ ਸੀਮਨ ਭਰਾਈਏ ਨਾ, ਤਾਂ ਮਹਾਰਾਜ ਇਹਦੀ ਉਮਰ ਲੰਮੀ ਕਰੇ, ਇਹ ਤੋਂ ਬੱਚੇ ਚੰਗੇ ਲੈ ਸਕਦੇ ਆ।
ਹਾਂਜੀ ਹਾਂ। ਲਓ ਜੀ ਦੋਸਤੋ, ਕਰੋ ਚੈੱਕ। ਹਾਂਜੀ ਹਾਂਜੀ
ਪੰਜਾਬ ਵਾਲੀਆਂ ਜਰਸੀਆਂ ਬੜੀਆਂ ਘੱਟ ਰਹਿ ਗਈਆਂ ਜੀ।
ਹਾਂਜੀ ਹਾਂਜੀ ਹਾਂਜੀ। ਬਾਕੀ ਦੋਸਤੋ ਆ ਜਿਹੜਾ ਆਰਡਰ ਤਿਆਰ ਕੀਤਾ ਨਾ, ਬਹੁਤ ਜ਼ਿਆਦਾ ਤਿਆਰ ਕਰੀ ਜਾਂਦੀ ਹੈ।
ਇਹ ਬਿਊਟੀ ਵੀ ਸੋਹਣੀ, ਫੇਸ ਕੁਆਲਿਟੀ ਵੀ ਸੋਹਣੀ। ਇਹ ਤੁਰਿਆ ਨਹੀਂ ਜਾਣਾ ਲੈ ਵਾਲੇ ਕਿਸੇ।
ਠੀਕ ਹੈ ਜੀ। ਨਿਖੜਵੇਂ ਥਣ ਦੋਸਤੋ ਚਾਰੇ ਗੈਪ ਦੇ ਵਿੱਚ ਲੱਗੇ ਜੇ।
ਹਲੋ ਜੀ, ਕੀ ਮੁੱਲ ਕਰਨਾ ਡਾਕਟਰ ਸਾਹਿਬ ਦਾ?
ਇਹਦਾ ਜੀ ਮੁੱਲ ਜੋ ਮਰਜ਼ੀ ਕਰ ਲਈਏ, ਪਚਾਸੀ ਦੀ ਜੱਸ ਦੇ ਨੂੰ ਦੇ ਦਾਂਗੇ।
ਪਚਾਸੀ ਹਜ਼ਾਰ।
ਹਾਂਜੀ।
ਠੀਕ ਹੈ ਜੀ। ਤੇ ਇਸ ਦੇ ਨਾਲ ਜਿਹੜੀ ਬੱਧੀ ਗਾਂ?
ਇਹਦੀ ਵੇਨਸ ਵੇਖੋ ਕਿੰਨੀ ਜ਼ਿਆਦੀ ਹੈ ਲੇਵੇ ਦੇ ਵਿੱਚ, ਤੇ ਜਿਹੜੀ ਇਹਨੇ ਵੱਛੀ ਦਿੱਤੀ ਹੈ ਇਹ ਥਾਰ ਪਾਰਕ, ਜਿਸ ਤਰ੍ਹਾਂ ਪਹਿਲੇ ਜ਼ਮਾਨੇ ਦੇ ਵਿੱਚ ਉਹ ਦੇਸੀ ਨਹੀਂ ਹੁੰਦੀ, ਬਸ ਰਾਜਸਥਾਨੀ ਬਰੀਡ ਦੀ, ਕਿਸੇ ਨੇ ਥਾਰ ਪਾਰਕ ਸੀਮਨ ਭਰਾਇਆ ਜੀ ਇਹਨੂੰ।
ਹਾਂਜੀ। ਅੱਛਾ, ਬੱਚੀ ਥਾਰ ਪਾਰ ਕਰ ਬੱਚੀ। ਹਾਂਜੀ ਹਾਂਜੀ ਹਾਂਜੀ, ਰਾਜਸਥਾਨੀ ਬਰੀਡ। ਠੀਕ ਹੈ ਜੀ, ਠੀਕ ਹੈ ਜੀ। ਤੇ ਸੂਈ ਨੂੰ ਡਾਕਟਰ ਸਾਹਿਬ ਕਿੰਨਾ ਟਾਈਮ ਹੋ ਗਿਆ?
ਇਹਦੀ ਪਰਸੋਂ ਸੂਈ ਆ ਤੇ ਕੋਈ ਅਠਾਰਾਂ ਲੀਟਰ ਬੋਲੇ ਤੋਂ ਸਟਾਰਟਿੰਗ ਕੀਤੀ, ਤੇ ਪਹਿਲਾਂ ਨੇ ਪਲੂਨ ਨੇ ਪੱਚੀ ਲੀਟਰ ਛਿੱਗੀ ਆ ਜੀ, ਤੇ ਪਹਿਲਾਂ ਨੇ ਪੱਚੀ ਲੀਟਰ ਦੁੱਧ ਕੱਢਿਆ ਸੀ ਇਹਨੇ।
ਅੱਛਾ, ਛਿੱਗੀ ਹੈ। ਹੁਣ ਦੂਜਾ ਸੂਆ ਸੂਈ ਜੀ।
ਹਾਂਜੀ, ਇਹ ਜਰਸੀ ਦੇ ਐਚ ਐਫ ਦਾ ਕ੍ਰੋਸ।
ਲਓ ਜੀ ਦੋਸਤੋ, ਆ ਲਓ ਜੀ, ਕਰੋ ਚੈੱਕ। ਦੋਸਤੋ, ਬਰੀਡਾਂ ਤਕਰੀਬਨ ਸਾਰੀਆਂ ਤੁਹਾਨੂੰ ਮਿਲਣਗੀਆਂ ਬੁਰਜ ਮਿਲਕ ਫਾਰਮ ਤੇ। ਲਿਆਓ ਜੀ, ਮੋੜੋ ਜੀ। ਸੂਆ ਦੋਸਤੋ ਦੂਜਾ ਸੂਈ, ਅਠਾਰਾਂ ਲੀਟਰ।
ਫਿਰ ਇਹਦੀ ਵੇਨਸ ਵਧੀਆ, ਥਣ ਲੇਵਾ ਵਧੀਆ, ਬਿਊਟੀ ਵਧੀਆ, ਇਹਦੇ ਸਾਰੇ ਕੰਮ ਵਧੀਆ ਜੀ।
ਠੀਕ। ਪਲੱਸ ਪੁਆਇੰਟ ਦੋਸਤੋ, ਨਾਲ ਵੱਛੀਆਂ ਆਉਂਦੀਆਂ, ਗਾਵਾਂ ਜਿੰਨੀਆਂ ਸੂਈਆਂ ਨਾਲ ਵੱਛੀਆਂ ਹੀ ਸਾਰੀਆਂ,
ਹਾਂਜੀ ਹਾਂਜੀ ਹਾਂਜੀ।
ਤੇ ਵੱਛੀਆਂ ਦੋਸਤੋ ਜਿਹੜੀਆਂ ਚੰਗੇ ਸੀਮਨ ਦੀਆਂ।
ਆ ਜਿਹੜੀ ਵੱਛੀ ਆ ਨਾ, ਬੜੀਆਂ ਘੱਟ ਰਹਿ ਗਈਆਂ ਵਾ। ਇਹਦੇ ਸ਼ੌਂਕੀ ਤੌਰ ਤੇ ਕਿਸੇ ਨੇ ਸੀਮਨ ਭਰਾਇਆ ਸੀ, ਜਿਹੜੇ ਵੀਰ ਨੇ ਵੇਚੀ ਮੈਨੂੰ ਦੱਸਦਾ ਸੀ, ਇਹ ਉਹਦੀ ਮਜਬੂਰੀ ਬਣ ਗਈ ਵੇਚਣ ਦੀ, ਨਹੀਂ ਉਹ।
ਹਾਂਜੀ ਹਾਂਜੀ ਲੈ ਥਾਰ ਪਾਰ ਕਰ। ਹਾਂਜੀ,
ਹਾਂਜੀ ਹਾਂਜੀ, ਬੜੇ ਘੱਟ ਰਹਿ ਗਏ ਜੀ ਰਿਕਾਰਡ ਇਹਨਾਂ ਦਾ।
ਠੀਕ ਹੈ ਜੀ। ਤੇ ਡਾਕਟਰ ਸਾਹਿਬ ਇਹਦਾ ਮੁੱਲ?
ਮੁੱਲ ਜੀ ਇਹਦਾ ਨੱਬੇ ਹਜ਼ਾਰ ਰੁਪਇਆ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਤੇ ਇਹ ਜਿਹੜੀ ਗਾਂ ਨਾਲ ਬੱਧੀ?
ਇਹ ਜੀ ਇਹਦੇ ਥੱਲੇ ਸੋਲਾਂ ਲੀਟਰ ਬੋਲਾ ਜੀ, ਤੇ ਇਹਦਾ ਜੀ ਮੁੱਲ ਦੀ ਗੱਲ ਕਰੀਏ ਆਪਾਂ ਸੱਤਰ ਦੀ ਦੇ ਦਾਂਗੇ।
ਅੱਛਾ ਜੀ। ਤੇ ਮਤਲਬ ਸੂਆ ਕਿੰਨਾ ਸੀ?
ਸੂਆ ਦੂਜਾ ਮੰਨ ਲੇ ਕੋਈ, ਤੀਜਾ ਮੰਨ ਲੇ, ਆਪਣੀ ਸਮਝ ਲਾ ਲੇ। ਤੇ ਵੱਛਾ ਮਗਰ ਜੇ ਮੇਲ ਕਾ, ਪਰਸੋਂ ਹੀ ਸੂਈ, ਬੋਲਾ ਹੀ ਆ ਜੀ ਅਜੇ,
ਠੀਕ ਹੈ ਜੀ। ਇਹਦੇ ਮਗਰ ਮੇਲ ਕਾਫ ਹੈ। ਠੀਕ ਹੈ ਜੀ। ਸੋਲਾਂ ਲੀਟਰ ਤੋਂ ਜੀ, ਸੋਲਾਂ ਲੀਟਰ ਤੋਂ ਸ਼ੁਰੂ ਕੀਤੀ।
ਆਪਣੀ ਆਪਣੀ ਸਮਝ ਲਾਵੇ। ਹਾਂਜੀ,
ਲਓ ਜੀ ਦੋਸਤੋ, ਮੈਂ ਤੁਹਾਨੂੰ ਦੱਸਤਾ ਪਹਿਲਾਂ ਕਿ ਬਰੀਡ ਹਰ ਇੱਕ ਮਿਲੂਗੀ ਤੁਹਾਨੂੰ, ਜਰਸੀ ਮਿਲੂਗੀ, H F H F cross. ਲਓ ਜੀ।
ਥਣ ਸਾਰਿਆਂ ਦੇ ਸੋਹਣੇ ਲੱਗੇ, ਮੇਨ ਗੱਲ ਹੱਥੀ ਮੁੱਠੀ ਵਾਲੇ ਥਾਣਿਆਂ, ਚਵਾਈ ਵਧੀਆ, ਬਰੀਡ ਵਧੀਆ, ਕੁਆਲਿਟੀ ਵਧੀਆ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਕਰੋ ਚੈੱਕ।
ਆਹ ਬੱਚਾ ਜੀ, ਬੱਚਾ ਵਿਖਾ ਦਿਓ ਜੀ।
ਆਹ ਬੱਚਾ ਜੀ ਦੱਸੋ।
ਤੇ ਜਿੰਨੀਆਂ ਸੂਈਆਂ ਸਵਾਈਆਂ ਨਾ ਖਹਿਰਾ ਸਾਹਿਬ, ਕੋਈ ਭੂਰ ਛੱਟਾ ਨਹੀਂ, ਕੇਰਾ ਥਣ ਵੱਧ ਘੱਟ ਨਹੀਂ। ਕਿਸੇ ਨੇ ਆਨਲਾਈਨ ਮੰਗਾਉਣੀ, ਵੀਡੀਓ ਕਾਲ ਚ ਚਵਾਉਣੀ ਜਾਂ ਗੱਭਣ ਦੀ ਤਸੱਲੀ ਕਰਾਉਣੀ, ਆਪਾਂ ਆਨਲਾਈਨ ਹੀ ਵਧੀਆ ਟਿੱਪ ਕੇ ਤੇ ਫਿਰ ਭੇਜਾਂਗੇ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਅੱਠ ਨਗ ਦੋਸਤੋ ਤੁਹਾਨੂੰ ਦਿਖਾਏ ਆ ਵੀਡੀਓ ਦੇ ਵਿੱਚ, ਜਿਨ੍ਹਾਂ ਦੇ ਵਿੱਚ ਚਾਰ ਗਾਵਾਂ ਤਾਜ਼ੀਆਂ ਸੂਈਆਂ ਤੇ ਚਾਰ ਗਾਵਾਂ ਦੋਸਤੋ ਗੱਭਣ। ਡਿਟੇਲ ਇਹਨਾਂ ਪਸ਼ੂਆਂ ਦੀ ਜਿਹੜੀ ਸਾਰੀ ਤੁਹਾਨੂੰ ਵੀਰ ਨੇ ਦੱਸਤੀ ਆ। ਸੂਏ ਸਵਾਏ ਪਸ਼ੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਓ। ਗੱਭਣ ਪਸ਼ੂ ਨੂੰ ਦੋਸਤੋ ਥਣਾਂ ਦੀ ਟਿੱਪ ਕੇ ਪਾਸ ਕਰਕੇ ਤਸੱਲੀ ਮੇਰੇ ਵੀ ਜ਼ਰੂਰ ਕਰ ਲਿਆ ਕਰੋ। ਐਡਰੈਸ ਇੱਕ ਵੀਰ ਦਾ ਫੇਰ ਬੋਲ ਦੇਣਾ, ਪਿੰਡ ਹੈ ਦੋਸਤੋ ਵੀਰ ਦਾ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਗੁਰਸਾਹਿਬ ਸਿੰਘ ਨਾਂ ਵੀਰ ਦਾ। ਵੀਰ ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦੀ।
ਨੰਬਰ ਆਪਣਾ ਜੀ ਚੁਰਾਸੀ ਤਿੰਨ ਉਨਾਸੀ ਤੇਤੀ ਪੰਜ ਉਣੰਜਾ, ਚੁਰਾਸੀ ਤਿੰਨ ਉਨਾਸੀ ਤੇਤੀ ਪੰਜ ਉਣੰਜਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।